ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸ਼ੇਰੋਂ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸ਼ੇਰੋਂ ਕਰਨੀ ਆ। ਸ਼ੇਰੋਂ ਦੋਸਤੋ ਨੌਸ਼ਹਿਰੇ ਪੰਨੂਆਂ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ, ਬਿਲਕੁਲ ਅੰਮ੍ਰਿਤਸਰ ਵਾਲੀ ਸੜਕ ਦੇ ਉੱਪਰ ਹੀ ਪਿੰਡ ਆ ਜਾਂਦਾ, ਮੇਨ ਹਾਈਵੇ ਤੇ। ਅੰਗਰੇਜ਼ ਵੀਰ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਤਕਰੀਬਨ ਇੱਕ ਪਹਿਲਾਂ ਵੀਡੀਓ ਪਾਈ ਸੀ ਆਪਾਂ, ਅੱਜ ਸੈਕੰਡ ਵੀਡੀਓ ਆਪਾਂ ਪਾ ਰਹੇ ਆ ਤੇ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ। ਇੱਕ ਤੋਕੜ ਗੱਬਣ ਵਹਿੜ ਆ ਤੇ ਇੱਕ ਬਿਲਕੁਲ ਸੱਜਰ ਤਾਜੀ ਸੂਈ। ਤੁਸੀਂ ਸਾਹਮਣੇ ਵਹਿੜ ਦੇਖ ਰਹੇ ਜੇ, ਕ੍ਰੋਸ ਅੰਗ ਦੇ ਵਿੱਚ ਆ। ਵਹਿੜ ਵੱਡੀ ਆ, ਚੰਗੇ ਸੋਹਣੀ ਹਾਈਟ ਕੱਦ ਦੇ ਵਿੱਚ ਆ, ਸੂਈ ਸਵਾਈ ਆ ਤਾਜੀ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਤੇ ਇੱਕ ਵਹਿੜ ਤੋਕੜ ਗੱਬਣ ਤੁਹਾਨੂੰ ਦਿਖਾ ਦਿਆਂਗੇ। ਸੋ ਦੋਨਾਂ ਵਹਿੜਾਂ ਦਾ ਪ੍ਰੋਪਰ ਵੇਰਵਾ ਤੁਹਾਨੂੰ ਆਪਾਂ ਦੇ ਦਿਆਂਗੇ, ਠੀਕ ਆ ਜੀ। ਅੱਜ ਤਰੀਕ ਚਾਰ ਮਈ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ। ਕੋਈ ਵੀ ਭਰਾ ਆਪਣਾ ਖਰੀਦਦਾਰ ਆ ਰਿਹਾ, ਬੇਸ਼ੱਕ ਇੱਥੇ ਆ ਕੇ ਚੋ ਕੇ ਦੋ ਟਾਈਮ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਆ ਜੇ, ਠੀਕ ਆ ਜੀ। ਸੋ ਸਸਤੇ ਰੇਟਾਂ ਦੇ ਉੱਪਰ ਦੋਨੋਂ ਵਹਿੜਾਂ ਹੋਣਗੀਆਂ, ਠੀਕ ਆ ਜੀ। ਜਿਹੜੇ ਭਰਾ ਨੇ ਥੋੜੇ ਪੈਸੇ ਵੀ ਲਾਉਣੇ ਆ, ਉਹਨਾਂ ਦੇ ਮਤਲਬ ਦੀ ਇਹ ਵੀਡੀਓ ਆ, ਤੇ ਵੀਡੀਓ ਵਿੱਚ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਜਿਹੜੀ ਆਪਣੀ ਕਵਰੇਜ ਇਹ ਪਹੁੰਚ ਸਕੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਅੰਗਰੇਜ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ ਜੀ।
ਲੈ ਵੀ ਅੰਗਰੇਜ਼, ਵਹਿੜਾਂ ਚ ਦੋ ਆਪਾਂ ਦਿਖਾਉਣੀਆਂ ਸੀ। ਇੱਕ ਤਾਂ ਕਰਮ ਵਾਲੀ ਹੈ ਤਾਜੀ ਸੂਈ ਆਪਣੇ ਕੋਲ,
ਹਾਂਜੀ, ਹੁਣੇ ਪੰਜ ਮਿੰਟ ਹੋਏ ਜੀ।
ਨਾ ਪੰਜ ਦਸ ਕੁ ਮਿੰਟ ਦਾ ਹੀ ਸਮਾਂ ਹੋਇਆ।
ਹਾਂਜੀ ਹਾਂਜੀ।
ਇੱਕ ਆਪਣੇ ਕੋਲ ਤੋਕੜ ਗੱਬਣ ਆ, ਠੀਕ ਆ।
ਹਾਂਜੀ, ਤੋਕੜ ਕੱਪੜੇ।
ਸੋ ਦੋਸਤੋ, ਸਟਾਰਟਿੰਗ ਤੋਂ ਵਿੱਚ ਮੈਂ ਦੱਸ ਦਊਂਗਾ, ਠੀਕ ਆ ਜੀ, ਸਾਰੇ ਭੈਣ ਭਰਾਵਾਂ ਨੂੰ, ਵੀਰਾਂ ਨੂੰ ਵੀ ਇਹ ਵੈੜ ਬਿਲਕੁਲ ਤਾਜੀ ਸੱਜਰ, ਹੁਣੇ ਜਸਟ ਕੋਈ ਪੰਦਰਾਂ ਕੁ ਮਿੰਟ, ਦਸ ਪੰਦਰਾਂ ਕੁ ਮਿੰਟ, ਵੀਹ ਕੁ ਮਿੰਟ ਪਹਿਲਾਂ ਅਪਰੋਕਸੀਮੇਟਲੀ ਇਹ ਸੂਈ ਸਵਾਈ ਆ। ਬੱਚੇ ਨੂੰ ਜਨਮ ਦਿੱਤਾ ਸੀਗਾ, ਬੱਚਾ ਐਕਸਪਾਇਰ ਹੋ ਗਿਆ ਇਹਦਾ। ਤੁਸੀਂ ਬੱਚਾ ਸਾਹਮਣੇ ਦੇਖੋਗੇ, ਬੱਚਾ ਐਕਸਪਾਇਰ ਹੋ ਗਿਆ, ਉਹ ਵਿੱਚੇ ਵੀਡੀਓ ਤੇ ਤੁਹਾਨੂੰ ਦਿਖਾਈ ਦੇ ਰਿਹਾ, ਠੀਕ ਆ ਜੀ। ਜੇਰ ਪੈਣ ਵਾਲੀ ਹੈ ਜੇ ਇਸ ਵੈੜ ਦੀ, ਜੇਰ ਕਰਮ ਵਾਲੀ ਬਿਲਕੁਲ ਪਾ ਦੇਊਗੀ ਤਕਰੀਬਨ ਕੋਈ ਦੋ ਘੰਟਿਆਂ ਤੋਂ ਕੋਈ ਢਾਈਆਂ ਤਿੰਨਾਂ ਘੰਟਿਆਂ ਦੇ ਦੌਰਾਨ। ਸੋ ਵੱਡੀ ਵੈੜ ਆ, ਜਿਹੜਾ ਵੀ ਮੇਰਾ ਭਰਾ ਤਕਰੀਬਨ ਥੋੜੇ ਪੈਸੇ ਲਾਉਣੇ ਚਾਹੁੰਦਾ, ਬਾਕੀ ਪਸ਼ੂ ਸਾਫ ਸੁਥਰਾ ਲੱਭ ਰਹੇ ਹੋ ਤੇ ਹੱਥ ਪਾ ਸਕਦੇ ਜੇ। ਪ੍ਰੋਪਰ ਆਪਾਂ ਵੈੜ ਤੁਹਾਨੂੰ ਦਿਖਾ ਦਿਆਂਗੇ, ਵਿੱਚੇ ਜਿਹੜੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾਈ ਆ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਦਿਆਂਗੇ, ਠੀਕ ਆ। ਤੇ ਅੰਗਰੇਜ਼, ਵੈੜ ਆਪਣੇ ਕੋਲ ਵੀਰੇ ਇਹ ਆਈ ਆ, ਤਾਜੀ ਸੂਈ ਆ ਤੇ ਸੂਆ ਕਿੰਨਵਾਂ?
ਹਾਂਜੀ, ਸੂਆ ਵੀਰ ਜੀ ਅਸੀਂ ਤੇ ਦੂਜੇ ਕਰਕੇ ਲਈ ਜੇ।
ਠੀਕ ਆ ਜੀ,
ਦੂਜੇ ਕਹਿੰਦੇ ਸੀ ਕਿ ਆਪਾਂ ਤੀਜੇ ਕਰਕੇ ਲਈ ਆ ਜੀ।
ਠੀਕ ਆ ਜੀ।
ਚਲੋ ਬਾਕੀ ਆਪਣੇ ਵੀਰ ਭਰਾ ਸਮਝ ਕਰਨ ਆਪਣੀ ਜੀ, ਜਿੱਦਾਂ ਵੀ।
ਹਾਂ ਵੀ ਆਪਦੀ ਸਮਝ ਵੇਖਣ ਹਨਾ, ਵੀ ਦੂਜੇ ਕਿਹਾ ਸੀ ਉਹਨਾਂ ਨੇ, ਆਪਾਂ ਤੀਜੇ ਮੰਨ ਕੇ ਖਰੀਦੀ ਆ ਤੇ ਤੀਜੇ ਮੰਨ ਕੇ ਅੱਗੇ ਆਪਣਾ ਕੋਈ ਸੱਜਣ ਲੈ ਕੇ ਜਾਵੇ, ਠੀਕ ਆ।
ਹਾਂਜੀ ਹਾਂਜੀ, ਤੀਜੇ ਮੰਨ ਕੇ ਲਈ। ਹਾਂਜੀ, ਸੱਜਣ ਲੈ ਕੇ ਜਾਵੇ ਜੀ। ਹਾਂਜੀ
ਅੰਗਰੇਜ਼ ਭਾਈ, ਇਹ ਚਲੋ ਬਾਕੀ ਥੋੜੀ ਜਿਹੀ ਹੈਪਨਿੰਗ ਹੋ ਗਈ ਆ, ਚਲੋ ਬੱਚਾ ਨਾਲ ਹੁੰਦਾ ਤਾਂ ਥੋੜੀ ਹੋਰ ਗੱਲਬਾਤ ਆ, ਪਰ ਤੁਹਾਨੂੰ ਪਤਾ ਵੀ ਹੁਣ ਚਲੋ ਵਪਾਰ ਲੈਣ ਦਾ ਕੰਮ ਆ, ਚਾਹੇ ਹੁਣ ਪਸ਼ੂਆਂ ਦਾ ਬੇਜ਼ਬਾਨਾਂ ਦਾ ਕੰਮ ਆ, ਬਾਕੀ ਇਹ ਪਤਾ ਨਹੀਂ ਲੱਗਦਾ ਕਦੋਂ ਕੀ ਹੋ ਜਾਏ, ਠੀਕ ਆ।
ਹਾਂਜੀ, ਹੋਰ ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਤੇ ਥੋੜਾ ਜਿਹਾ ਬੱਚਾ ਜਿਹੜਾ ਦੋਸਤੋ ਐਕਸਪਾਇਰ ਹੋ ਗਿਆ ਸੀਗਾ, ਸੂਈ ਸਵਾਈ ਆ ਤਾਜੀ, ਠੀਕ ਆ ਜੀ। ਬਾਕੀ ਨਾਲ ਦੀ ਨਾਲ ਤੁਸੀਂ ਕੋਈ ਦੋ ਦੋ ਚਾਰ ਚਾਰ ਧਾਰਾਂ ਦੇਖ ਲਵੋਗੇ। ਚਵਾਈ ਚੁਵਾਈ ਚੰਗੀ ਆ ਇਸ ਵੈੜ ਦੀ, ਠੀਕ ਆ ਜੀ। ਥਣ ਚਾਰ ਆ, ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਆ ਤੁਸੀਂ ਪ੍ਰੋਪਰ ਦੇਖੋ ਚਾਰੇ ਥਣਾਂ, ਠੀਕ ਆ ਜੀ। ਸੋ ਵੰਡ ਸਪੇਸ ਚੰਗੀ ਆ, ਭਲੂਣ ਭਲਾ ਭੁਲਾ ਹੈਗੀਆਂ ਚੱਡੇ ਲੇਵੇ ਤੇ, ਉਹਦੇ ਕਰਕੇ ਥਣ ਥੋੜਾ ਜਿਹਾ ਵਿੱਚ ਡੁੱਬਿਆ ਭਲਾਂ ਦੇ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਬਣਤਰ ਬਿਲਕੁਲ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ। ਕ੍ਰਾਸ ਬਰੀਡ ਦੇ ਵਿੱਚ ਇਹ ਵੈੜ ਆ ਗਈ ਆ, ਕੋਈ ਰਾਠੀ ਦਾ ਕ੍ਰਾਸ ਮੰਨ ਲਏ ਮੇਰਾ ਭਰਾ, ਠੀਕ ਆ। ਤੇ ਕਾਫੀ ਕਲਰ ਤੇ ਬਰਾਊਨ ਦਾ ਕੰਬੀਨੇਸ਼ਨ ਜਿਹਾ। ਸੋ ਚੱਡੇ ਲੇਵੇ ਦੀ ਬਣਤਰ ਚੰਗੀ ਆ, ਅੱਗੋਂ ਸਟਾਰਟ ਹੋ ਕੇ ਬਿਲਕੁਲ ਸੂ ਤੱਕ ਜਿਹੜਾ ਲੇਵਾ ਕਰਮਾਂ ਵਾਲੀ ਤਿਆਰ ਕਰੀ ਖੜੀ ਆ। ਚਾਰੇ ਥਾਣਾ ਮੁੱਠੀ ਮੁੱਠੀ ਥਾਣਾ, ਬੇਝਿਜਕ ਪੈਸੇ ਥੋੜੇ ਲਾਉਣੇ ਆ ਚਾਹੇ ਕਿਸੇ ਭਰਾ ਨੇ ਬਹੁਤੇ ਲਾਉਣੇ ਆ, ਇੱਥੇ ਆਣ ਕੇ ਤੁਸੀਂ ਆਪਦਾ ਬਿਲਕੁਲ ਤਸੱਲੀ ਕਰ ਸਕਦੇ ਜੇ। ਚਾਰੇ ਥਣ ਭਰਾ ਕੇ, ਕੋਈ ਭੂਰ ਛੱਟਾ ਨਹੀਂ ਹਨਾ ਬਈ।
ਨਾ ਨਾ ਬਾਈ ਜੀ, ਕੋਈ ਪੂਰ ਛੱਟਾ ਨਹੀਂ ਜੀ।
ਬਾਕੀ ਆਪਾਂ ਚਲੋ ਆਪਦੀ ਟਿੱਪ ਕੇ ਭਰਾ ਕੇ ਜਿਹੜੀ ਤਸੱਲੀ ਨਾਲ ਦਿਖਾਈ ਦਿੱਤੀ ਆ, ਠੀਕ ਆ।
ਹਾਂ ਹਾਂਜੀ ਹਾਂਜੀ।
ਸੋ ਬਾਕੀ ਦੋਸਤੋ
ਚਵਾ ਵੀ ਬਹੁਤ ਪੋਲਾ ਨਿਕਲਿਆ ਸੰਧੂ ਸਾਹਿਬ ਜੀ।
ਠੀਕ ਆ, ਠੀਕ ਆ।
ਹਾਂਜੀ
ਸੋ ਚਵਾਈ ਬਿਲਕੁਲ ਪੋਲੀ ਨਿਕਲੀ ਆ, ਚੋਣ ਜਾਣ ਚੰਗੀ ਆ, ਠੀਕ ਆ ਜੀ। ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਲਵੋਗੇ।
ਹਾਂਜੀ
ਬਾਕੀ ਥੋੜਾ ਜਿਹਾ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਵੈੜ ਪ੍ਰੋਪਰ ਦਿਖਾ ਦਿੰਦੇ ਆ। ਤੇ ਕੱਦ ਇਹਦਾ ਤਕਰੀਬਨ ਮੀਡੀਅਮ ਤੋਂ ਪਲੱਸ ਹੀ ਆ, ਵੱਡੀਆਂ ਵੈੜਾਂ ਦੇ ਵਿੱਚ ਇਹਦੀ ਗਿਣਤੀ ਆ। ਤੇ ਇੱਕ ਅੰਗਰੇਜ਼ ਭਾਈ ਜੇਰ ਜੂਰ ਪ੍ਰੋਪਰ ਪਾ ਦੇਣੀ ਨੇ ਕਰਮਾਂ ਵਾਲੀ ਨੇ, ਤੇ ਕਲਿੱਪ ਬਣਾ ਕੇ ਵੀਡੀਓ ਜ਼ਰੂਰ ਰੱਖ ਲਿਆ ਜੀ।
ਹਾਂਜੀ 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 ਉਹ ਬਣਾ ਲਾਂਗੇ।
ਕੋਈ ਵੀ ਭਰਾ ਆਉਂਦਾ ਤੈਨੂੰ ਜ਼ਰੂਰ ਦਿਖਾ ਦਿੱਤੀ ਜਾਵੇ ਹੈ ਕਲਿੱਪ।
ਹਾਂਜੀ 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 ਜ਼ਰੂਰ ਜੀ।
ਲੈ ਵੀ ਅੰਗਰੇਜ਼ ਮਾੜਾ ਵੇਖਾਂ ਖੋਲ ਕੇ ਵੀ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ।
ਬੱਚੇ ਦਾ ਹਲੇ ਕਰਦੀ ਹੈ ਜੀ ਮਨ।
ਆ ਬੱਚੇ ਦਾ ਫਿਰ ਕਰੂਗੀ ਹਨਾ, ਇੱਕ ਬੱਚਾ ਕਰਮ ਵਾਲੀ ਨੇ ਹੁਣੇ ਨਿਊ ਬੋਰਨ ਸੀਗਾ, ਇੱਕ ਐਕਸਪਾਇਰ ਹੋ ਗਿਆ, ਉਹ ਤਾਂ ਕਰੂਗੀ ਥੋੜਾ ਬਹੁਤਾ ਹੁਣ ਟਾਈਮ ਦੇ ਵਿੱਚ ਆ, ਠੀਕ ਆ।
ਹਾਂਜੀ
ਬਾਕੀ ਨਾਰਮਲੀ ਗੱਭਣ ਵੱਛੀ ਪੂਰੀ ਭਰੀ ਭੂਰੀ ਸੀ ਉਦੋਂ, ਹੁਣ ਤੋਂ ਸੂਸ ਪਾ ਕੇ ਤਾਂ ਆਪਾਂ ਨੂੰ ਪਤਾ ਪਸ਼ੂ ਤਹਿ ਜੀ ਲਾ ਜਾਂਦਾ ਆ।
ਹਾਂਜੀ ਹਾਂਜੀ ਪੂਰੀ ਜੀ। ਹਾਂਜੀ, ਤੈ ਲਾ ਗਿਆ ਜੀ।
ਲਿਆ ਵੀ ਅੰਗਰੇਜ਼ੀਆਂ ਦਿੰਨੇ ਆ। ਸਾਈਜ਼ ਥਣ ਲੇਵੇ ਦਾ ਤੁਸੀਂ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ। ਇਧਰੋਂ ਇੱਕ ਵਾਰੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਿੰਨੇ ਆ ਤਸੱਲੀ ਦੇ ਨਾਲ। ਆਹ ਵੇਖੋ, ਆਹ ਲਓ ਜੀ, ਠੀਕ ਆ। ਸੋ ਚਾਰੇ ਥਣ ਵੰਡ ਵਿਰਲ ਚੰਗੀ ਆ ਆਪਸੀ ਥਣਾਂ ਦੀ, ਤੇ ਬਾਕੀ ਜਿੱਦਾਂ ਮਰਜ਼ੀ ਕੋਈ ਤਸੱਲੀ ਮੇਰਾ ਭਰਾ ਕਰ ਲੇ, ਠੀਕ ਆ। ਓਕੇ ਅੰਗਰੇਜ਼, ਕੀ ਡਿਮਾਂਡ ਕੀ ਮੁੱਲ ਕਰੇਗਾ ਵੀਰ, ਦੇਣੀ ਕਿੰਨੇ ਦੀ ਆ?
ਸੰਧੂ ਸਾਹਿਬ ਜੀ, ਚਲੋ ਹੁਣ ਚਲੋ ਘਾਟਾ ਜਿਹੜਾ ਬੱਚਾ ਐਕਸਪਾਇਰ ਹੋ ਗਿਆ ਜੀ, ਉਹ ਚਲੋ ਪੈਣ ਵਾਲਾ ਘਾਟਾ ਪੈ ਗਿਆ ਜੀ।
ਆ ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਚਲੋ ਵੱਛੀ ਤੇ ਚਲੋ ਭਾਵੇਂ ਪੰਤਾਲੀ ਪੰਜਾਹ ਹੀ ਭਾਵੇਂ ਬੱਚਾ ਹੁੰਦਾ ਤੇ ਚਲੋ ਕਰ ਲੈਂਦੇ।
ਆ ਬਿਲਕੁਲ।
ਹੁਣ ਮੁੱਲ ਚਾਲੀ ਜਾਂ ਬਤਾਲੀ ਕਰਾ ਲਓ ਜੀ, ਤੇ ਜਿਹੜੀ ਆਪਾਂ ਦੇਣੀ ਹੈ ਜੀ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਆ ਹਾਂ ਜਾਂ ਨਾ ਜਿਹੜੀ ਅਠੱਤੀ ਦੀ।
ਹਾਂਜੀ, ਫਿਰ ਵੀ ਚਲੋ ਕੋਈ ਗੱਲ ਨਹੀਂ, ਆਏ ਗਏ ਭੈਣ ਭਰਾ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਚਲੋ ਮੌਕਾ ਵੇਖ ਲਿਆ ਜੇ, ਜਿਵੇਂ ਵੀ ਸੱਜਣ ਆਪਣਾ ਸੌਦਾ ਕਰਦਾ।
ਹਾਂਜੀ ਹਾਂਜੀ ਕੋਈ ਨਹੀਂ, ਖਾਲੀ ਨਹੀਂ ਕਿਸੇ ਨੂੰ ਮੋੜਨਾ ਜੀ, ਜਿਸ ਤਰ੍ਹਾਂ ਕੋਈ ਗੱਲ ਨਹੀਂ ਕਰ ਲਾਂਗੇ।
ਹਾਂ, ਬਾਕੀ ਵੱਛੀ ਚੰਗੀ ਆ, ਵੱਛੀ ਵਾਲੇ ਪਾਸੇ ਕੋਈ ਨਹੀਂ, ਕੋਈ ਸੇਵਾ ਕਰਨ ਵਾਲਾ ਵੀਰ ਲੈ ਕੇ ਜਾਵੇ ਹਨਾ।
ਹਾਂਜੀ ਹਾਂਜੀ ਸੇਵਾ ਕਰਨ ਵਾਲਾ ਲੈ ਕੇ ਜਾਵੇ ਕੋਈ।
ਬਾਕੀ ਵੱਛੀ ਕੋਈ ਛੋਟੀ ਜੀ ਨੀਗੀ, ਚਲ ਕੱਦ ਕੁੱਦ ਮੂੰਹ ਮੱਥੇ ਲੱਗਦੀ ਆ ਪੂਰੀ, ਸਾਰੀ ਚੰਗੀ ਆ।
ਹਾਂਜੀ
ਹੁਣ ਅਠੱਤੀ ਦੀ ਦੇ ਦਾਂਗੇ।
ਹਾਂਜੀ ਹੁਣ ਅਠੱਤੀ ਦੀ ਦੇ ਦਾਂਗੇ।
ਲਓ ਵੀ ਅਠੱਤੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ। ਬਾਕੀ ਫਿਰ ਵੀ ਆਏਗਾ ਇਹਦਾ ਮਾਨਤਾਨ ਵੱਖਰੇ ਤੌਰ ਤੇ ਹੋਊਗਾ, ਕੋਈ ਭਰਾ ਸੰਪਰਕ ਕਰ ਲਵੇ, ਠੀਕ ਆ ਜੀ। ਸੋ ਬਿਆਲੀ ਚਾਲੀ ਡਿਮਾਂਡ ਕੁਛ ਵੀ ਆ, ਅਠੱਤੀ ਹਜ਼ਾਰ ਲੈ ਦੇ ਆ।
ਸੋ ਬਹੁਤ ਵਧੀਆ ਵਾ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਜੇਰ ਜੂਰ ਪ੍ਰੋਪਰ ਪਾ ਦੂਗੀ, ਉਹਦਾ ਕਲਿੱਪ ਤੁਸੀਂ ਲੈ ਲਿਆ ਜੇ ਵੀਰ ਅੰਗਰੇਜ਼ ਤੋਂ ਬਣਾ ਕੇ ਰੱਖ ਲੂਗਾ। ਇੱਕ ਇੱਧਰ ਅੰਗਰੇਜ਼ ਆਪਣੇ ਕੋਲ ਆਹ ਵੈੜ ਆ ਗਈ ਵੀਰ, ਇਹ ਤੋਕੜ ਗੱਬਣ, ਤੋਕੜ ਗੱਬਣ ਕਿੰਨੇ ਮਹੀਨਿਆਂ ਦੀ ਗੱਬਣ?
ਹਾਂਜੀ, ਇਹ ਤੋਕੜ ਗੱਭਣ ਸੰਧੂ ਸਾਹਿਬ। ਇਹ ਇਹ ਸੰਧੂ ਸਾਹਿਬ ਜੀ ਚੌਂ ਮਹੀਨਿਆਂ ਦੀ ਗੱਭਣ ਆ ਜੀ, ਤੇ ਪੰਜਵਾਂ ਮਹੀਨਾ ਦੋ ਤਰੀਕ ਤੋਂ ਲੱਗ ਗਿਆ ਇਹਨੂੰ ਜੀ।
ਆ ਠੀਕ ਆ ਬਾਈ, ਲਓ ਬਈ,
ਹਾਂਜੀ, ਤੇ ਦੁੱਧ ਹੈਗਾ ਜੇ ਚਾਰ ਕਿਲੋ।
ਠੀਕ ਆ।
ਹਾਂਜੀ, ਹੁਣ ਤੇ ਉਹ ਪੱਠੇ ਦੱਥੇ ਦਾ ਅਮਲ ਵੀ ਕਰ ਗਈ ਮਾੜਾ ਮੋਟਾ ਜੀ ਵਪਾਰ ਲੈਣ ਚ।
ਆਈ ਆਪਣੇ ਕੋਲ ਵਪਾਰ ਲੈਣ ਚ ਹੀ ਇਹ ਵੀ।
ਹਾਂਜੀ, ਇਹਨੂੰ ਹੋ ਚੱਲੇ ਦੋ ਦਿਨ ਜੀ, ਜੀ ਨਹੀਂ ਧਰਿਆ ਜੀ।
ਅੱਜ ਆਈ ਨੂੰ ਕਿੰਨੇ ਕੁ ਦਿਨ ਹੋ ਗਏ ਬੱਚੀ? ਤੇ ਚੀਜ਼ ਹੋਣੀ ਧਰਿਆ ਫਿਰ ਪੱਠਾ ਡੱਕਾ ਨਹੀਂ ਖਾਧਾ ਚੰਗੀ ਤਰ੍ਹਾਂ।
ਉਹ ਤਰ੍ਹਾਂ ਉੱਥੋਂ ਅਸੀਂ ਛੇ ਕਿਲੋ ਦੁੱਧ ਚੋ ਕੇ ਆਏ ਹਾਂ ਜੀ ਦੋ ਟਾਈਮ।
ਠੀਕ ਆ। ਤੇ ਮਿਲਦੀ ਮੁਲਦੀ ਫਿਰ ਇਸੇ ਤਰ੍ਹਾਂ ਹੀ ਆ।
ਮਿਲਦੀ ਪਹਾੜੇ ਤੇ ਜੀ, ਕੋਈ ਲੱਤ ਛੱਡਦਾ ਨਹੀਂ, ਕੋਈ ਚੱਕਰ ਨਹੀਂ ਜੀ।
ਤੇ ਠੀਕ ਆ।
ਹਾਂਜੀ ਹਾਂਜੀ
ਸੋ ਮਿਲਦੀ ਦੋਸਤੋ ਇਹ ਪਹਾੜੇ ਤੇ ਆ, ਠੀਕ ਆ ਜੀ। ਸੋ ਇਹ ਦੋ ਮਈ ਤੋਂ ਪੰਜਵਾਂ ਮਹੀਨਾ ਲੱਗ ਗਿਆ
ਹਾਂਜੀ, ਦੋ ਮਈ ਤੋਂ। ਇੱਕ ਸੰਧੂ ਸਾਹਿਬ ਜੀ ਇਹਦਾ ਨਾ ਅਗਲਾ ਥਣ ਹੈ ਨਾ ਜੀ, ਅਗਲੇ ਥਾਂ ਦੀ ਤਿੱਲੜ ਆ ਜੀ।
ਆ ਅਗਲੇ ਥਣ ਦੀ।
ਹਾਂਜੀ
ਲਓ ਜੀ, ਅਗਲੇ ਥਣੋਂ ਇਹ ਤਿਲ ਆ ਆ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਠੀਕ ਹੈ ਜੀ। ਬਹਿਣੀ ਵਾਲਾ ਜਿਹੜਾ ਅਗਲਾ ਥਣ ਤੁਸੀਂ ਵੇਖੋਗੇ ਛੋਟਾ ਵਿਖਾਉਂਦੀ ਆ, ਇਸ ਥਣੋਂ ਤਿਲ ਆ, ਬਾਕੀ ਤਿੰਨੇ ਥਣ ਬਿਲਕੁਲ ਨੋਕ ਵਾਲੇ ਆ, ਇੱਕੋ ਜਿਹੇ, ਠੀਕ ਆ ਜੀ।
ਹਾਂਜੀ,
ਤੇ ਗਾਂ ਫਿਰ ਅੰਗਰੇਜ਼ ਸੂਬਾ ਕਿੰਨਵਾਂ ਸੁੰਦੀ? ਤੀਜਾ।
ਸੂਆ ਇਹ ਵੀਰ ਜੀ ਆਪਣਾ ਦੂਜਾ ਸੂੰਦੀ ਜੀ, ਪਹਿਲੇ ਸੂਏ ਸੂਈ ਜੀ।
ਹਾਂ, ਹੁਣ ਪ੍ਰੈਜ਼ੈਂਟ ਟਾਈਮ ਪਹਿਲੇ ਚ ਚੱਲਣ ਡਈ ਆ, ਗਾਂ ਦੂਜਾ ਸੂਆ ਸੂਊਗੀ।
ਹਾਂਜੀ ਹਾਂਜੀ, ਪਹਿਲੇ ਦੇ ਦੂਜੇ ਵਾਸਤੇ ਗੱਭਣ ਹੈ ਜੀ।
ਠੀਕ ਆ ਵੀਰੇ। ਲਓ ਵੀ ਚਾਰ ਕਿਲੋ ਦੁੱਧ ਤੇ ਪੰਜਵਾਂ ਮਹੀਨਾ ਇਹਨੂੰ ਕਰਮਾਂ ਵਾਲੀ ਨੂੰ ਲੱਗ ਗਿਆ ਦੋ ਮਈ ਤੋਂ, ਅੱਜ ਚਾਰ ਮਈ ਆ, ਠੀਕ ਹੈ ਜੀ।
ਹਾਂਜੀ
ਦੋ ਕੁ ਦਿਨ ਹੋ ਗਏ ਆ ਪੰਜਵੇਂ ਮਹੀਨੇ ਦੇ, ਠੀਕ ਆ। ਥੋੜੀ ਜਿਹੀ ਆਪਾਂ ਤੁਹਾਨੂੰ ਖੋਲ ਕੇ ਇੱਧਰ ਬਾਹਰ ਤੋੜ ਕੇ ਇੱਕ ਵਾਰੀ ਦਿਖਾ ਦਿੰਦੇ ਆ। ਦੂਜਾ ਸੂਆ ਇਹ ਕਰਮਾਂ ਵਾਲੀ ਅੱਗੇ ਸੁੰਦੀ ਆ, ਠੀਕ ਆ। ਤੇ ਕ੍ਰੋਸ ਬਰੀਡ ਦੇ ਵਿੱਚ ਹੀ ਆ ਗਈ ਆ, ਕੋਈ ਵੀ ਰਾਠੀ ਨਾਲ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਏ, ਠੀਕ ਆ। ਸੋ ਬਿਲਕੁਲ ਕਾਫੀ ਕਲਰ ਤੇ ਬਰਾਊਨ ਕਲਰ ਦਾ, ਬਲੈਕ ਕਲਰ ਦਾ ਕੰਬੀਨੇਸ਼ਨ ਜਿਹਾ। ਸੋ ਜਿਹੜੇ ਵੀਰ ਨੇ ਥੋੜੇ ਪੈਸੇ ਲਾਉਣੇ ਆ, ਠੀਕ ਆ ਜੀ, ਤੇ ਨਾਲ ਦੀ ਨਾਲ ਕੋਈ ਚਾਰ ਕਿਲੋ, ਪੰਜ ਪੰਜ ਛੇ ਕਿਲੋ ਵੈਸੇ ਦੁੱਧ ਚਵਾਈ ਵੀ ਚੱਲੂਗੀ। ਤੇ ਗਾਂ ਦੀ ਗਾਂ ਗੱਭਣ ਵੀ ਹੈਗੀ ਆ ਕਰਮ ਵਾਲੀ, ਇਹ ਵੀ ਆਸ ਆ ਵੀ ਗਾਂ। ਠੀਕ ਆ ਬਈ। ਸੋ ਇਹ ਦੋਸਤੋ ਤਿੱਲੜਾਂ ਦੇ ਵਿੱਚ ਵੈੜ ਦੀ ਖਰੀਦਦਾਰੀ ਤੁਸੀਂ ਕਰ ਸਕਦੇ ਜੇ। ਤੇ ਅੰਗਰੇਜ਼ ਕੀ ਮੁੱਲ ਕੀ ਰੇਟ ਕਰਦਾ ਇਹਦਾ ਦੇਣ ਲੈਣ?
ਸੰਧੂ ਸਾਹਿਬ ਜੀ, ਜੇ ਤੇ ਚਲੋ ਚਾਰੇ ਥਣ ਹੁੰਦੇ ਜੀ ਫੇਰ ਤੇ ਚਲੋ ਮੁੱਲ ਜੋ ਮਰਜ਼ੀ ਕਰੀ ਜਾਂਦੇ।
ਆ ਆ
ਹੁਣ ਬਾਈ ਚਾਹੇ ਪੰਜੀ ਕਰ ਲਏ, ਹਾਂ ਨਾ ਜਿਹੜੀ ਦੇਣੀ ਆਪਾਂ ਵੀਹ ਹਜ਼ਾਰ ਦੀ ਦੇ ਦਾਂਗੇ ਜੀ।
ਵੀਹ ਦੀ।
ਹਾਂਜੀ, ਬਿਲਕੁਲ ਜਾਇਜ਼ ਹੈ।
ਠੀਕ ਆ ਬਈ, ਠੀਕ ਆ। ਸੋ ਦੋਸਤੋ ਡਿਮਾਂਡ ਬਾਈ ਪੰਜੀ ਕੁਛ ਵੀ ਆ ਤੇ ਵੀਹ ਹਜ਼ਾਰ ਲੈ ਦੇ ਆ।
ਹਾਂਜੀ
ਸੋ ਅੱਗੇ ਪੰਜਵਾਂ ਮਹੀਨਾ ਕਰਮ ਵਾਲੀ ਨੂੰ ਸਟਾਰਟ ਹੋ ਗਿਆ, ਚਾਰ ਕਿਲੋ ਦੁੱਧ ਤੇ ਬਾਕੀ ਇੱਕ ਥਣ ਦੀ ਤਿਲ ਆ ਅਗਲੇ ਥਣ ਦੀ, ਠੀਕ ਆ, ਉਹ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਤਿੰਨਾਂ ਥਣਾਂ ਦੇ ਵਿੱਚੋਂ ਭਰਾ ਭਰੂ ਚੰਗਾ।
ਹਾਂਜੀ ਹਾਂਜੀ ਸੰਧੂ ਸਾਹਿਬ, ਕੋਈ ਪੂਰ ਛੱਟਾ ਨਹੀਂ ਜੇ, ਤਿੰਨੇ ਐ ਪੂਰੇ ਵਧੀਆ ਚੱਲਦੇ।
ਠੀਕ ਆ,
ਹਾਂਜੀ, ਤੇ ਜਿਹੜਾ ਚੌਥਾ ਉਹਦੀ ਤੇਲ ਹੈ।
ਠੀਕ ਆ ਵੀਰੇ, ਉਹ ਤਿਲ ਆ ਬਹਿਣੀ ਵਾਲਾ ਅਗਲਾ ਥਣ ਹਨਾ, ਠੀਕ ਆ।
ਹਾਂਜੀ ਹਾਂਜੀ, ਅਗਲਾ ਥਣ। ਹਾਂਜੀ
ਸੋ ਦੋਸਤੋ ਇਹ ਦੋਵੇਂ ਨਗ ਸੀ ਅੱਜ ਅੰਗਰੇਜ਼ ਦੇ ਕੋਲ, ਦੋਵਾਂ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ।
ਜਾਇਜ਼ ਰੇਟ ਆ, ਬਿਲਕੁਲ ਮਿੱਠਾ ਜਿਹਾ ਮੁੱਲ ਆ। ਸੋ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਆ ਜੇ, ਠੀਕ ਆ। ਸੋ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ ਤੇ ਅੰਗਰੇਜ਼ ਇੱਕ ਨੰਬਰ ਵੀਰ ਕਰਦੇ ਸਾਂਝੇ ਆਪਣੇ।
ਹਾਂਜੀ ਸੰਧੂ ਸਾਹਿਬ, ਪਝੱਤਰ ਜ਼ੀਰੋ ਅੱਸੀ ਜੀ, ਅਠਵੰਜਾ ਅੱਠ ਤੇਈ ਜੀ।
ਠੀਕ ਆ ਜੀ।
ਹਾਂਜੀ, ਪਿੰਡ ਸੇਰੋਂ ਜੀ ਤੇ ਜ਼ਿਲ੍ਹਾ ਤਹਿਸੀਲ ਤਰਨਤਾਰਨ ਜੀ।
ਸੋ ਦੋਸਤੋ, ਹਾਂਜੀ ਹਾਂ ਠੀਕ ਆ।
ਹਾਂਜੀ,
ਸੋ ਦੋਸਤੋ ਪਿੰਡ ਸੇਰੋਂ ਆ ਗਿਆ, ਠੀਕ ਆ ਜੀ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ। ਤੇ ਆਓ ਇੱਥੇ ਆਣ ਕੇ ਆਪਣੀ ਮੇਰਾ ਭਰਾ ਤਸੱਲੀ ਕਰੋ। ਵੀਰ ਮਾਲ ਲਿਆਉਂਦਾ ਕੋਈ ਇੱਕ ਦੋ ਦੋ ਨਗ ਜਿਹੜੇ ਆ ਇਸ ਕਿੱਲੇ ਤੇ ਆਉਂਦੇ ਜਾਂਦੇ ਰਹਿੰਦੇ ਆ ਵਪਾਰ ਲੈਣ ਦੇ। ਬਾਕੀ ਸਮੇਂ-ਸਮੇਂ ਨਾਲ ਸੰਪਰਕ ਬਣਾ ਲਿਆ ਕਰੋ, ਪਸ਼ੂ ਆਏ ਗਏ ਨਵੇਂ ਪਸ਼ੂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।